ਸਣੇ ਇੱਕ ਵਿਅਕਤੀ ਨੂੰ ਪੁਲਿਸ ਦੇ ਅੜਿੱਕੇ ਆ ਚੁੱਕਿਆ। ਦੋ ਪਿੰਡਾਂ ਦੇ ਵਿੱਚੋਂ 7 ਡਰਮ 1260 ਲੀਟਰ ਲਾਹਣ ਬਰਾਮਦ ਕੀਤੀ ਗਈ ਹੈ। 100 ਬੋਤਲਾਂ ਨਾਜਾਇਜ਼ ਸ਼ਰਾਬ, ਇੱਕ ਚਾਲੂ ਭੱਠੀ ਫੜੀ ਗਈ ਹੈ ਤੇ ਬਰਾਮਦ ਕੀਤੀ ਗਈ ਹੈ। ਪੁਲਿਸ ਵੱਲੋਂ ਤਿੰਨ ਵਿਅਕਤੀਆਂ ਤੇ ਮਾਮਲਾ ਵੀ ਦਰਜ ਕੀਤਾ ਗਿਆ ਹੈ। ਸੋ ajnala ਦੇ ਵਿੱਚ ਐਕਸਾਈਜ਼ ਵਿਭਾਗ ਦੇ ਵੱਲੋਂ ਐਕਸ਼ਨ ਲਿਆ ਗਿਆ।
ਅੰਮ੍ਰਿਤਸਰ ਦੇ ਹਲਕਾ ਮਜੀਠਾ ਵਿਖੇ ਸ਼ਰਾਬ ਪੀਣ ਨਾਲ ਕਾਫੀ ਸਾਰੀਆਂ ਮੌਤਾਂ ਹੋ ਚੁੱਕੀਆਂ। ਜੇ ਗੱਲ ਕਰੀਏ ਹੁਣ ਤੱਕ ਜਿਹੜੀ 23 ਦੀ ਗਿਣਤੀ ਹੋ ਚੁੱਕੀ ਆ, ਉਸ ਤੋਂ ਬਾਅਦ ਜੇ ਗੱਲ ਕਰੀਏ ਪੁਲਿਸ ਅਤੇ ਐਕਸਾਈਜ਼ ਮਹਿਕਮੇ ਵੱਲੋਂ ਲਗਾਤਾਰ ਸਖਤੀ ਵਰਤੀ ਜਾ ਰਹੀ ਆ ਤੇ ਅਜਿਹੇ ਇਲਾਕਿਆਂ 'ਚ ਛਾਪੇਮਾਰੀ ਕੀਤੀ ਜਾ ਰਹੀ ਹੈ ਜਿੱਥੇ ਕਿਤੇ ਦੱਸ ਪੈ ਰਹੀ ਆ, ਤੇ ਅਜਿਹੇ ਇਲਾਕੇ ਜਿੱਥੇ ਕਿ ਅਜਿਹੇ ਕੰਮ ਚੱਲ ਰਹੇ ਨੇ, ਦੇਸੀ ਸ਼ਰਾਬ ਜਿਹੜੀ ਜਾਲੀ ਸ਼ਰਾਬ ਬਣਾਉਣ ਦੇ ਕਾਰੋਬਾਰ ਚੱਲ ਰਹੇ ਨੇ, ਉਹਨਾਂ ਉੱਤੇ ਕਿਤੇ ਨਾ ਕਿਤੇ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਵੀ ਵੱਡੀ ਕਾਰਵਾਈ ਕੀਤੀ ਗਈ ਹੈ ajnala ਪੁਲਿਸ ਵੱਲੋਂ ਅਤੇ ਐਕਸਾਈਜ਼ ਵੱਲੋਂ, ਜਿਹੜਾ ਕਿ ਅੱਜ 7 ਦੇ ਕਰੀਬ ਜਿਹੜੀ ਲਾਹਣ ਵਾਲੇ ਡਰਮ ਬਰਾਮਦ ਕੀਤੇ ਨੇ ਅਰੇ ਨਾਲ 100 ਤੋਂ ਵੱਧ ਜਿਹੜੀਆਂ ਜਿੰਦਾ ਬੋਤਲਾਂ ਸ਼ਰਾਬ ਦੀਆਂ ਫੜੀਆਂ ਗਈਆਂ, ਨਾਲ ਚਾਲੂ ਭੱਠੀ ਵੀ ਇੱਕ ਫੜੀ ਗਈ ਹੈ। ਸਾਡੇ ਨਾਲ ਇੱਥੇ ਐਸਐਚਓ ਮੁਖਤਾਰ ਸਿੰਘ ਮੌਜੂਦ ਨੇ, ਆਪਾਂ ਉਹਨਾਂ ਨਾਲ ਪੂਰੀ ਗੱਲ ਕਰਾਂਗੇ। ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਵੱਡੀ ਸਫਲਤਾ ਜੇ ਗੱਲ ਕਰੀਏ ਪੁਲਿਸ ਨੂੰ ਮਿਲੀ ਹੈ, ਭਾਵੇਂ ਕਿ ਐਕਸਾਈਜ਼ ਮਹਿਕਮੇ ਨਾਲ ਇੱਕ ਸਾਂਝਾ ਆਪਰੇਸ਼ਨ ਕੀਤਾ ਸੀਗਾ?
ਦੇਖੋ ਜੀ, ਸਾਡਾ ਇਹਦੇ ਵਿੱਚ ਸੀਨੀਅਰ ਆਫੀਸਰ ਸਾਹਿਬਾਨ ਦੀ ਡਾਇਰੈਕਸ਼ਨ ਨਾਲ ਪਹਿਲਾਂ ਵੀ ਲਗਾਤਾਰ ਸਾਡੇ ਆਪਰੇਸ਼ਨ ਚੱਲਦੇ ਸੀਗੇ। ਉਸੇ ਕੜੀ 'ਚ ਅੱਜ ਵੀ ਅਸੀਂ ਸਾਡਾ ਸਰਚ ਚੱਲੀ ਆ। ਸਾਡੀਆਂ ਟੀਮਾਂ ਪਿੰਡ ਨੰਗਲਵੰਝਾ, ਫਤਿਹਵਾਲ ਅਸੀਂ ਕੀਤਾ ਜੀ, ਜਿਹਦੇ ਵਿੱਚ ਸਾਨੂੰ ਕਾਫੀ ਰਿਕਵਰੀ ਹੋਈ, ਤੁਸੀਂ ਦੱਸ ਦਿੱਤੀ ਪਹਿਲਾਂ ਆਲਰੇਡੀ। ਇਹ ਪਹਿਲਾਂ ਵੀ ਸਾਡੀ ਚੱਲਦੀ ਸੀ, ਅੱਗੋਂ ਤੋਂ ਵੀ ਇਹ ਜਾਰੀ ਰਹੇਗੀ ਤਾਂ ਜੋ ਲੋਕਾਂ ਦੀ ਜਾਨ ਮਾਲ ਦੀ ਅਸੀਂ ਹਿਫਾਜ਼ਤ ਕਰ ਸਕੀਏ।
ਹੁਣ ਕੀ ਕੀ ਬਰਾਮਦ ਹੋਇਆ ਜੀ, ਤੁਸੀਂ ਦੱਸੋ?
ਹੁਣ ਇਹਦੇ ਵਿੱਚ 7 ਡਰਮ ਲਾਹਣ ਦੇ ਨੇ ਜਿਹੜੇ 1260 ਕਿਲੋ ਦੇ ਕਰੀਬ ਬਣਦੀ ਹੈ ਜੀ, ਤੇ ਇਸ ਤੋਂ ਇਲਾਵਾ ਇੱਕ ਚਾਲੂ ਭੱਠੀ ਆ, 100 ਬੋਤਲ ਸ਼ਰਾਬ ਨਜਾਇਜ਼ ਦੀ ਆ, ਉਹ ਅਸੀਂ ਫੜ ਕੇ ਅਸੀਂ ਲੈਬੋਰਟਰੀਆਂ 'ਚ ਭੇਜਾਂਗੇ, ਟੈਸਟ ਕਰਵਾਵਾਂਗੇ। ਇਹਨਾਂ 'ਚ ਮੇਨ ਦੋਸ਼ੀ ਫੜਿਆ ਗਿਆ ਸਾਡੇ ਕੋਲ ਤੇ ਜਿਹੜੇ ਦੂਜੇ ਕੁਝ ਭਗੌੜੇ ਨੇ ਉਹਨਾਂ ਦੇ ਮਗਰ ਸਾਡੀਆਂ ਟੀਮਾਂ ਲੱਗੀਆਂ ਜੀ। ਇਹ ਸਾਡੇ ਇਸ ਚੀਜ਼ ਤੇ ਸਾਡੀ ਬਿਲਕੁਲ ਸਖਤੀ ਰਹੇਗੀ ਜੀ, ਪਹਿਲਾਂ ਵੀ ਸੀ, ਹੁਣ ਵੀ ਜਾਰੀ ਰਹੇਗੀ।
ਪਰ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਇੱਕ ਮਿਸ਼ਨ ਚਲਾਇਆ ਜਾ ਰਿਹਾ ਵਾ, ਬਿਲਕੁਲ ਇਹ ਨਸ਼ੇ ਦੇ ਆਰੋਪੀਆਂ ਨੂੰ ਫੜਿਆ ਜਾ ਰਿਹਾ, ਵੱਡੀ ਕਾਰਵਾਈਆਂ ਕੀਤੀਆਂ ਜਾ ਰਹੀਆਂ, ਪਰ ਜਿਸ ਤਰੀਕੇ ਨਾਲ ਹੁਣ ਵੱਡਾ ਜਿਹੜਾ ਮਜੀਠੇ ਹਲਕੇ ਵਿੱਚ ਕਾਂਡ ਹੋਇਆ, ਜਿਸ ਤਰੀਕੇ ਨਾਲ 23 ਤੋਂ ਵੱਧ ਮੌਤਾਂ ਹੋ ਗਈਆਂ, ਉਸ ਤੋਂ ਬਾਅਦ ਪੁਲਿਸ ਜ਼ਿਆਦਾ ਐਕਟਿਵ ਹੋ ਗਈ ਆ, ਵੱਡੇ ਤੌਰ ਤੇ ਜਿਹੜੇ ਅਜੇ ਰੇਡਾਂ ਕੀਤੀਆਂ ਜਾ ਰਹੀਆਂ, ਇਹ ਅਜਿਹੇ ਜਿਹੜੇ ਜਾਲੀ ਸ਼ਰਾਬ ਬਣਾਉਣ ਵਾਲੇ ਸਮਗਲਰ ਉਹਨਾਂ ਨੂੰ ਫੜਿਆ ਜਾ ਰਿਹਾ।
ਦੇਖੋ, ਤੁਹਾਡੇ ਸਾਹਮਣੇ ਹੈ ਜੀ, ਡੇ ਟੂ ਡੇ ਤੁਹਾਡੇ ਸਾਹਮਣੇ ਹੈ, ਲਗਾਤਾਰ ਹੀ ਆਪਰੇਸ਼ਨ ਚੱਲਦੇ ਆ। ਚਲੋ ਇਹ ਹਾਦਸਾ ਘਟਨਾ ਵਾਪਰੀ ਆ, ਮੰਦਭਾਗੀ ਆ, ਬਟ ਸਾਡੇ ਮਾੜੇ ਬੰਦਿਆਂ ਤੇ, ਚਾਹੇ ਉਹ ਡਰੱਗ ਵਿਕਰੇਤਾ ਹੋਣ, ਚਾਹੇ ਉਹ ਸ਼ਰਾਬ ਵਾਲੇ ਹੋਣ, ਚਾਹੇ ਕੋਈ ਵੀ ਮਾੜਾ ਅਨਸਰ ਆ, ਸਾਡੇ ਲਗਾਤਾਰ ਉਹਨਾਂ ਤੇ ਇਸੇ ਤਰ੍ਹਾਂ ਹੀ ਸ਼ਿਕੰਜਾ ਕਾਇਮ ਰਹੇਗਾ ਤੇ ਕਾਨੂੰਨ ਦੇ ਮੁਤਾਬਕ ਕਾਰਵਾਈਆਂ ਕਰਕੇ ਸਖਤੀ ਰੱਖਾਂਗੇ।
ਬਿਲਕੁਲ ਬਿਲਕੁਲ। ਹੋਰ ਵੀ ਸਰ ਕੋਈ ਸਾਹਮਣੇ ਆਉਣ ਵਾਲੇ ਸਾਹਮਣੇ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ 7 ਜਿਹੜੇ ਡਰਮ ਫੜੇ ਗਏ ਨੇ, ਇਹ ਸਿਰਫ ਇੱਕ ਦੋਸ਼ੀ ਤੁਸੀਂ ਕਿਹਾ ਫੜਿਆ ਗਿਆ, ਟੋਟਲ ਕਿੰਨੇ ਦੋਸ਼ੀ ਨੇ ਇਸ ਮਾਮਲੇ ਵਿੱਚ?
ਦੋ ਦੋਸ਼ੀ ਭਗੌੜੇ ਨੇ ਇਹਦੇ ਵਿੱਚ, ਉਹ ਵੀ ਫੜ ਕੇ ਉਹਨਾਂ ਕੋਲੋਂ ਵੀ ਰਿਕਵਰੀਆਂ ਕਰਾਂਗੇ, ਉਹਨਾਂ ਦੀ ਪੁੱਛਗਿੱਛ ਕਰਾਂਗੇ, ਜਿੱਥੋਂ ਤੱਕ ਵੀ ਤਹਿ ਤੱਕ ਇਸ ਕੇਸ ਦੀ ਤਫਤੀਸ਼ ਨੂੰ ਲੈ ਕੇ ਜਾਵਾਂਗੇ ਜੀ, ਕਿੱਥੋਂ ਇਹ ਸਮਾਨ ਲਿਆਉਂਦੇ ਨੇ, ਬਣਾਉਂਦੇ ਤਾਂ ਆਪਣੇ ਗੁੜ ਦਾ ਹੈ, ਬਟ ਫਿਰ ਵੀ ਇਹ ਕਿਉਂ ਕਰਦੇ ਨੇ, ਕਿਉਂ ਇੱਕ ਸਾਰਾ ਇਹ ਬਰੀਕੀ ਨਾਲ ਤਹਿ ਤੱਕ ਜਾਵਾਂਗੇ।
ਬਿਲਕੁਲ, ਅਜਿਹੇ ਅਨਸਰਾਂ ਨੂੰ ਕੀ ਤਾੜਨਾ ਦੇਣੀ ਚਾਹੁੰਦੇ ਹੋ ਜਿਹੜੇ ਕਿ ਲਗਾਤਾਰ ਇੰਨੀਆਂ ਹਾਦਸੇ ਹੋਣ ਦੇ ਬਾਵਜੂਦ ਵੀ ਜਿਹੜੇ ਇਹ ਅਜਿਹੇ ਕੰਮ ਕਰਨੋਂ ਬੰਦ ਨਹੀਂ ਕਰਦੇ?
ਦੇਖੋ, ਇਹਨਾਂ ਨੂੰ ਸਾਡੀ ਸਖਤੀ ਔਰ ਤਾੜਨਾ ਇਹੀ ਹੈ ਵੀ ਅਜਿਹੇ ਧੰਦੇ ਵਾਰ-ਵਾਰ ਕਹਿ ਰਹੇ ਆ, ਪ੍ਰਸ਼ਾਸਨ ਵਾਰ-ਵਾਰ ਕਹਿ ਰਿਹਾ ਬੰਦ ਕਰ ਦੇਣ, ਨਹੀਂ ਤਾਂ ਸਾਡਾ ਜਿਸ ਤਰ੍ਹਾਂ ਕਾਇਦੇ ਕਾਨੂੰਨ ਦੇ ਨਾਲ ਬਣਦਾ ਜੀ, ਅਸੀਂ ਬਿਲਕੁਲ ਸਖਤੀ ਨਾਲ ਨਜਿੱਠਾਂਗੇ ਤੇ ਇਹਨਾਂ ਦੀਆਂ ਪ੍ਰਾਪਰਟੀਆਂ ਦੀ ਵੀ ਘੋਖ ਕਰਾਂਗੇ ਜੀ।
ਬਿਲਕੁਲ, ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅੱਜ ਜਿਸ ਤਰੀਕੇ ਨਾਲ ਅਜਨਾਲਾ ਪੁਲਿਸ ਨੂੰ ਅਤੇ ਐਕਸਾਈਜ਼ ਮਹਿਕਮੇ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਸ ਤਰੀਕੇ ਨਾਲ ਜਿਹੜੇ ਜਾਲੀ ਸ਼ਰਾਬ ਬਣਾਉਣ ਵਾਲੇ ਜਿਹੜੇ ਅੱਜ ਤਸਕਰ ਸੀਗੇ, ਉਹਨਾਂ ਨੂੰ ਕਾਬੂ ਕੀਤਾ ਤੇ ਵੱਡੀ ਲਾਹਣ ਜਿਹੜੀ ਆ ਉਹ ਅੱਜ ਬਰਾਮਦ ਕੀਤੀ ਗਈ ਆ, ਨਾਲ 100 ਬੋਤਲਾਂ ਸ਼ਰਾਬ ਜਿਹੜੀ ਸੀ ਨਜਾਇਜ਼ ਸੀ ਉਹ ਫੜੀ ਗਈ ਆ ਤੇ ਇੱਕ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਵੀ ਕਰ ਲਿਆ ਗਿਆ ਵਾ। ਬਾਕੀ ਨਾਲ ਨਾਲ ਐਸਐਚਓ ਸਾਹਿਬ ਵੱਲੋਂ ਤਾੜਨਾ ਵੀ ਕੀਤੀ ਗਈ ਆ ਕਿ ਜਿਹੜੇ ਅਜਿਹੇ ਕੰਮ ਕਰਦੇ ਨੇ ਉਹ ਅਜਿਹੇ ਕੰਮ ਕਰਨੇ ਛੱਡ ਦੇਣ। ਬਾਕੀ ਆਉਣ ਵਾਲੇ ਸਮੇਂ ਦੇਖਦੇ ਆ ਕਿ ਕਦ ਤੱਕ ਜਿਹੜਾ ਲੋਕ ਨੇ ਅਜਿਹੇ ਕੰਮ ਛੱਡਦੇ ਨੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ India News Punjab ਦੇ ਲਈ ਅਜਨਾਲਾ ਤੋਂ ਜਗਜੀਤ।